ਆਛਾ ਹੀ ਮਲਕੀਤ ਸਿੰਘ ਜਿੰਦਾਬਾਦ ਜਿੰਦਾਬਾਦ ਸਾਡੇ ਸ੍ਰੀ ਗੁਰੂ ਰਵੀਦਾਸ ਜੀ ਮਹਾਰਾਜ ਦਾ ਮੰਦਿਰ ਦਾ ਮਾਮਲਾ ਜਿਹੜਾ ਲਗਾਤਾਰ ਚੱਲ ਰਿਹਾ ਵਾ ਉਹਦੇ ਸਬੰਧ ਦੇ ਵਿੱਚ ਕਈ ਵਾਰਾਂ ਜਿਹੜਾ ਏਐਸਆਈ ਮਲਕੀਤ ਸਿੰਘ ਆ ਉਹ ਉਹਨੇ ਹਨ ਨੂੰ ਦਲੀਲ ਕੀਤਾ ਇਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਾ ਉਹ ਤੋਂ ਹਨ ਨੂੰ ਜਿਹੜਾ ਮਤਲਬ ਇਹ ਤਬਾਦਲਾ ਚਾਹੀਦਾ ਉਥੋਂ ਤੈਨੂੰ ਉਥੋਂ ਬਦਲਿਆ ਜਾਵੇ ਨਹੀਂ ਤੇ ਇਹੀ ਜਿਹੜਾ ਅਗਰਾ ਧਰਨਾਵਾ ਉਹ ਮੇਨ ਰੋਡ ਦੇ ਵਿੱਚ ਲਾਵਾਂਗੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਇਹਦੇ ਖਿਲਾਫ ਬੈਠਾਂਗੇ ਜਿੰਨੀ ਦੇਰ ਇਹ ਬੰਦਾ ਉਸ ਥਾਣੇ 'ਚ ਬਦਲਿਆ ਨਹੀਂ ਜਾਂਦਾ ਠੂਠਾ ਬੱਚਾ ਰੱਦ ਕਰੋ ਰੱਦ ਕਰੋ ਰੱਦ ਕਰੋ ਠੂਠਾ ਬੱਚਾ ਰੱਦ ਕਰੋ ਰੱਦ ਕਰੋ ਰੱਦ ਕਰੋ ਆਹ ਉਹ ਮੰਦਰ ਨੂੰ ਜਾਂ ਮੰਦਰ ਦੀ ਜਗ੍ਹਾ ਨੂੰ ਲੈ ਕੇ ਦੋ ਧਿਰਾਂ ਵਿੱਚ ਵਿਵਾਦ ਹੋ ਰਿਹਾ ਦੀਵਾਰ ਜਿਹੜਾ ਆ ਉਹ ਬਿਨਾਂ ਕਿਸੇ ਮਤਲਬ ਗੱਲ ਦੇ ਆ ਜੇ ਉਸ ਬੰਦੇ ਦਾ ਪਰਚਾ ਰੱਦ ਨਾ ਕੀਤਾ ਗਿਆ ਤੇ ਅਸੀਂ ਇਤੋਂ ਇਤ ਖੜਕਾਵਾਂਗੇ ਔਰ ਗੁਰਦਾਸਪੁਰ ਨੂੰ ਜਾਣ ਕਰਾਂਗੇ ਉਹਨੂੰ ਡਰਾ ਤਮਕਾ ਕੇ ਤੇ ਉਹਦੇ ਕੋਈ ਕਈ ਕੂਰੇ ਕਾਜ ਜਾਂਦੇ ਉਹਨੂੰ ਸ਼ੈਣ ਕਰਾਲੇ ਸ਼ੈਣ ਕਰਾਉਣ ਤੋਂ ਬਾਅਦ ਉਹਨੇ ਆਪੇ ਹੀ ਆਪਣੀ ਹੱਥ ਆਰ ਪਤਾ ਨਹੀਂ ਕਿਹੜੇ ਢੰਗ ਨਾਲ ਬਣਾਉਂਦੇ ਆ ਬਣਾ ਕੇ ਤੇ ਉਹਦੇ ਥੱਲੇ ਸ਼ਾਨਦ ਤੇ ਕਰਾਇਦੇ ਵੀ ਤੇ ਸਾਡਾ ਜਿਹੜਾ ਸ਼ੰਗਾਰਾ ਸਿੰਘਾ ਛੂਬੇ ਦਾ ਰਿਟਾਇਰਮੈਂਟ ਉਹਦੇ ਦੇ ਐਫਆਰ ਜੜੀ ਆ ਉਹ ਦਰਜ ਕਰਤੀ ਜਿਹੜਾ ਕਿ ਸਰਾ ਸਰ ਝੂਠ ਤੇ ਸਰਾ ਸਰ ਗਲਤਾਂ ਸਾਡੇ ਗੁਰੂ ਦਾ ਦਿਨ ਚੱਲਦੇ ਨੇ ਉਹਨਾਂ ਦੀਆਂ ਪ੍ਰਭਾਤ ਫੇਰੀਆਂ ਚੱਲੀਆਂ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਇਹ ਪ੍ਰਭਾਤ ਫੇਰੀਆਂ ਦੇ ਵਿੱਚ ਆ ਕੇ ਤੇ ਛਾਪੇ ਮਾਰ ਕੇ ਵਿੱਚੋਂ ਬੰਦੇ ਕੱਢਦਾ ਇਹਦੀ ਯੁਰਤਰੀਆਂ ਕਿ ਸਾਡੀਆਂ ਪ੍ਰਭਾਤ ਫੇਰੀਆਂ ਚ ਆ ਕੇ ਇਤਰਾ ਕਰੇ ਇਹ ਜਗ੍ਹਾ ਤੇ ਇੱਕ ਬਹਾਨਾ ਆ ਲੇਕਿਨ ਅਸਲ ਵਿੱਚ ਉਹਨੂੰ ਪਰੇਸ਼ਾਨ ਕਰਨ ਦਾ ਬਹਾਨਾ ਆ ਰੰਜਸ ਕੱਢ ਰਹੇ ਨੇ ਪਸਰਾ ਰੰਜਿਸ਼ ਕਰਕੇ ਇਹ ਬੰਦੇ ਨੇ ਉੱਤੇ ਪਰਚਾ ਕੀਤਾ ਸਾਡੇ ਸੂਬੇਦਾਰ ਬੰਦਾ ਨਾਲ ਹੋਰ ਗਲਤਾਂ ਦੱਸ ਦिए ਆਹੀਂ ਪੂਰੇ ਸਮਾਜ ਦਾ ਹਰ ਧਰਮ ਦਾ ਹਰ ਸਤਕਾਰ ਕਰ ਰਹੇ ਆ ਸਾਡਾ ਗੁਰੂ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਆ ਪਰ ਇਹ ਥੋੜਾ ਵਾ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਪੈਂਜਬਰ ਇਸ ਬੰਦੇ ਨੇ ਪਸਮਾ ਰੰਜਿਸ਼ ਕਰਕੇ ਸਾਡੇ ਬੰਦੇ ਦੇ ਪਰਚਾ ਕੱਟਿਆ ਵਾ ਕਿ ਉਹ ਸਾਡੇ ਬੰਦੇ ਦੇ ਖਿਲਾਫ ਝੂਠਾ ਪਰਚਾ ਕਿਉਂ ਦਰਦ ਕੀਤਾ ਇਹਨੇ ਉਹ ਮੁੜੇ ਉਹ ਮੁੜਾ ਜੇਲ੍ਹ ਦੇ ਵਿੱਚ ਆ ਉਹਦੇ ਭਰਾ ਮੁਲਾਕਾਤ ਕਰਕੇ ਆ ਆ ਉਹਨੇ ਕਿਹਾ ਭਾਜੀ ਮੈਂ ਕੋਈ ਨਹੀਂ ਇਹਦੇ ਖਿਲਾਫ ਬਿਆਨ ਦਿੱਤੇ ਸ਼ੰਗਾਰਾ ਸਿੰਘ ਦੇ ਕਿ ਜੇ ਤੂੰ ਅੱਜ ਤੋਂ ਬਾਅਦ ਸਾਡੀ ਪ੍ਰਭਾਤ ਫੇਰੀ ਦੇ ਵਿੱਚ ਕਿਤੇ ਦੇਖਿਆ ਕਿਸੇ ਬੰਦੇ ਨੂੰ ਆ ਕੇ ਕੋਈ ਨਜਾਇਜ਼ ਤੰਗ ਕੀਤਾ ਤੇ ਤੇਰੇ ਖਿਲਾਫ ਪੱਕਾ ਧਰਨਾ ਲਾਈਟਾਂ ਵਾਲੇ ਚੌਂਕ ਦੇ ਵਿੱਚ ਲਾਵਾਂਗੇ ਨੇ ਉਠਾਂਗੇ ਉਦੋਂ ਜਦੋਂ ਤੂੰ ਧੂਰੀ ਦੇ ਲਾਗੇ ਕਿਤੇ ਹੋਏਗਾ ਪਟੰਡੇ ਲਾਗੇ ਮੈਂ ਮੋਹਨ لال ਭਾਗੋ ਕਾਂਵੋ ਮੇਰਾ ਪਿੰਡ ਹੈ ਜੀ ਸਾਡਾ ਲੰਬੇ ਸਮੇਂ ਤੋਂ ਤੁਹਾਨੂੰ ਪੂਰੀ ਜਾਣਕਾਰੀ ਆ ਕਿ ਸਾਡੇ ਸ੍ਰੀ ਗੁਰੂ ਰਵੀਦਾਸ ਜੀ ਮਹਾਰਾਜ ਦਾ ਮੰਦਿਰ ਦਾ ਮਾਮਲਾ ਜਿਹੜਾ ਲਗਾਤਾਰ ਚੱਲ ਰਿਹਾ ਵਾ ਉਹਦੇ ਸਬੰਧ ਦੇ ਵਿੱਚ ਕਈ ਵਾਰਾ ਜਿਹੜਾ ਏਐਸਆਈ ਮਲਕੀਸ਼ ਸਿੰਘ ਆ ਉਹ ਉਹਨੇ ਹਨੂੰ ਦਲੀਲ ਕੀਤਾ ਪਰ ਜਿਆਦਾ ਲੰਮਾ ਸਮਾਂ ਟਾਈਮ ਨਾ ਲੰਦਾ ਹੋਇਆ ਮੈਂ ਮੇਨ ਪੁਆਇੰਟ ਤੇ ਹੁਣਾ ਇੱਕ ਸਾਡੇ ਪਿੰਡ ਲੜਾਈ ਝਗੜਾ ਹੋਇਆ ਸੀ ਉਹਦੇ ਵੀ ਤੁਹਾਨੂੰ ਪੂਰੀ ਕਵਰਿੰਗ ਕੀਤੀ ਹੈਗਾ 29 ਨਵੰਬਰ ਨੂੰ 25 ਉਹ ਝਗੜੇ ਦੇ ਵਿੱਚ ਮਤਲਬ ਉਹ ਮੁੰਡੇ ਨੇ ਜਿਹੜੀ ਭੰਨਤੋੜ ਕੀਤੀ ਉਹਦੇ ਵਿੱਚ ਸਾਰਾ ਪੱਖ ਤੁਸੀਂ ਲਿਆ ਹਟਾ ਵੀ ਪੱਖ ਲਿਆ ਤੇ ਐਸੇ ਉਹ ਪੱਖ ਦੇ ਵਿੱਚ ਕਿਹਾ ਹੈਗਾ ਕਿ ਜੇ ਮੁੰਡੇ ਨੇ ਗਲਤੀ ਕੀਤੀ ਆ ਤੇ ਇਹਦੇ ਖਿਲਾਫ ਪੰਨ ਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਕਿਉਂਕਿ ਇਤਾਂ ਦਾ ਸਾਨੂੰ ਮਤਲਬ ਇਹ ਬਿਲਕੁਲ ਗਲਤ ਹੈ ਜਿਹੜਾ ਸਾਡੇ ਪਿੰਡ ਦੇ ਵਿੱਚ ਇਤਾਂ ਦੀ ਕੋਈ ਹਰਕਤ ਕਰੇ ਤੋਂ ਬਾਅਦ ਜਦੋਂ ਐਫ ਆਈ ਆਰ ਦਰਜ ਹੋ ਗਈ ਉਹ ਮੁੰਡਾ ਵਿਚਾਰਾ ਭਗੌੜਾ ਹੋ ਗਿਆ ਭਗੌੜਾ ਹੋਣ ਤੋਂ ਬਾਅਦ ਉਹ ਤਿੰਨਾ ਮਹੀਨਾ ਬਾਅਦ ਇੱਥੇ ਆਪਣੇ ਛੁੱਕੇ ਤਲਾ ਤੇ ਛੀਤੀ ਥਾਣੇ ਵਾਲਿਆਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਪਤਾ ਨਹੀਂ ਕਿਹੜੇ ਚੱਕਰ ਚ ਕਰ ਲਿਆ ਉਹਦੇ ਬਾਰੇ ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਉਹਨਾਂ ਆਪਣੀ ਕਾਰਵਾਈ ਕਰਕੇ ਜੇਲ੍ਹ ਭੇਜਤਾ ਜੇਲ੍ਹ ਤੋਂ ਬਾਅਦ ਇਹ ਐਸ.ਆਈ. ਮਲਕੀਸ਼ ਸਿੰਘ ਨੇ ਉਹ ਮੂੜੇ ਦਾ 2 ਦਿਨ ਦਾ ਰਿਮਾਂਡ ਲਿਆ। ਪਰਮਾਂਡ ਲੈ ਕੇ ਉਹਨੂੰ ਆਪਣੇ ਸਥਾਣਾ ਗਦਾਫ ਪਰ ਰੱਖਿਆ। ਉਹਨੂੰ ਡਰਾ ਤਮਕਾ ਗਏ ਤੇ ਉਹਦੇ ਕੋਈ ਕਈ ਕੂਰੇ ਕਾ ਜਾਂਦੇ ਉਹਨੂੰ ਸ਼ੈਨ ਕਰਾ ਲੇ। ਸ਼ੈਨ ਕਰਾਉਣ ਤੋਂ ਬਾਅਦ ਉਹਨੇ ਆਪੇ ਹੀ ਆਪਣੀ ਐਫ.ਆਈ.ਆਰ ਪਤਾ ਨਹੀਂ ਕਿਹੜੇ ਢੰਗ ਨਾਲ ਬਣਾਉਂਦੇ ਆਪਣਾ ਕੇ ਤੇ ਉਹਦੇ ਥੱਲੇ ਸ਼ੈਨ ਤੇ ਕਰਾਏ ਦੇ ਹੀ ਤੇ ਸਾਡਾ ਜਿਹੜਾ ਸ਼ੰਗਾਰਾ ਸਿੰਘ ਆ ਛੂਬੇ ਦਾ ਰਿਟਾਇਰਮੈਂਟ ਉਹਦੇ ਦੇ ਐਫ.ਆਈ.ਆਰ ਜੜੀ ਆ ਉਹ ਦਰਜ ਕਰਤੀ ਜਿਹੜਾ ਕਿ ਸਰਾ ਸਰ ਝੂਠ ਤੇ ਸਰਾ ਸਰ ਗਲਤ ਆ ਉਹ ਸੂਬੇਦਾਰ ਸ਼ੰਗਾਰਾ ਸਿੰਘ ਮਤਲਬ 25 26 ਸ਼ਾਲ ਤੋਂ ਤਾਂ ਨਾ ਸਾਮੀ ਬੰਦਾ ਉਹਦੇ ਪੇਟ ਦੇ ਵਿੱਚ ਰਿਕਾਰਡ ਪੁੱਛਿਆ ਜਾਵੇ ਵੀ ਉਹ ਕਿਸ ਦਾ ਨਾ ਬੰਦਾ ਵਾ ਇਸ ਕਰਕੇ ਇਹ ਬਿਲਕੁਲ ਝੂਠਾ ਜਿਹੜਾ ਪਰਚਾ ਇਹ ਆਪਾਂ ਕਦੀ ਬਰਦਾਸ਼ਤ ਨਾ ਕਰਾਂਗੇ ਉਠਾਂਗੇ ਤਾਂ ਉਹਨੂੰ ਰੱਦ ਕਰਾ ਕੇ ਸੁਣੇ ਪਰਤੋ ਜੀ ਮੰਗ ਕੀ ਰੱਖੀ ਆ ਕਿ ਕਿਉਂ ਧੰਨਾ ਲਾਣਾ ਤੇ ਅੱਜ ਆ ਜੀ ਇਸ ਕਰਕੇ ਧੰਨਾ ਲਾਇਆ ਕਿਉਂ ਸਾਡੇ ਬੰਦੇ ਦੇ ਖਿਲਾਫ ਝੂਠਾ ਪਰਚਾ ਕਿਉਂ ਦਰਦੇ ਕੀਤਾ ਇਹਨੇ ਉਹ ਮੂੜਾ ਉਹ ਮੂੜਾ ਜੇਲ੍ਹ ਦੇ ਵਿੱਚ ਉਹਦੇ ਭਰਾ ਮੁਲਾਕਾਤ ਕਰਕੇ ਆਇਆ ਉਹਨੇ ਕਿਹਾ ਭਾਜੀ ਮੈਂ ਕੋਈ ਨਹੀਂ ਇਹਦੇ ਖਿਲਾਫ ਬਿਆਨ ਦਿੱਤੇ ਸਹਾਰਾ ਸਿੰਘ ਦੇ ਮੇਰ ਕੋ ਮਦਦ ਡਰਾਤ ਮੁਕਾ ਕੇ ਕਹਿੰਦੇ ਤੈਨੂੰ ਮੋਟਰਸਾਈਕਲ ਦਾ ਕਰੰਟ ਲਾਵਾਂਗੇ ਤੇ ਫਿਰ ਸਾਇਨ ਕਰ ਸਾਇਨ ਕਰਾ ਕੇ ਤੇ ਉਹਦੇ ਤੈਅ ਦੇਣਾ ਨੇ ਉੱਤੇ ਤੇ ਪਰਚਾ ਦਰਜ ਕਰਤਾ ਜਿਹੜੀ ਉਹ ਕਾਰਵਾਈ ਹੋਈ ਸੀ ਘਰ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਉਹ ਵੀ ਤਾਂ ਮੰਦ ਭਾਗੀ ਸੀ ਨਾ ਜਿਹੜੀ ਮੰਦ ਭਾਗੀਗਾ ਤੇ ਅਸੀਂ ਤੁਹਾਨੂੰ ਕਿਹਾ ਹੈਗਾ ਤੇ ਇਹਦੇ ਤੇ ਬੰਦੀ ਕਾਰਵਾਈ ਕਰੋ ਜੇ ਉਹ ਮੰਦ ਭਾਗ ਹੀ ਉਹ ਸਾਡੇ ਪਿੰਡ ਦੇ ਵਾਸੀ ਆ ਜੇ ਸਾਡੇ ਮੁਡੇ ਨੇ ਗਲਤ ਕੰਮ ਕੀਤਾ ਆਈਆਂ ਤਾਂ ਤੁਰੰਤ ਤੇ ਕਾਰਵਾਈ ਜੋ ਬਣਦੀ ਆ ਕਰੋ ਤੇ ਪੁਲਿਸ ਪ੍ਰਸ਼ਾਸਨ ਨੇ ਕੀਤੀ ਤੇ ਉਹਦੇ ਬਾਅਦ ਫਿਰ ਉਹਨੂੰ ਮੁਡੇ ਨੂੰ ਵਿਚਾਰੇ ਨੂੰ ਹਰਾਸਮੈਂਟ ਕਰਕੇ ਉਹਦੇ ਕੋਲ ਸ਼ੈਨ ਕਰਾ ਕੇ ਇਹ ਮਲਕੀਤ ਸਿੰਘ ਦਾ ਮੇਰੇ ਮਤਲਬ ਉਹਨੇ ਖੁਦ ਮੈਨੂੰ ਕਿਹਾ ਵਾ ਤੇ ਮੈਂ 5-6 ਬੰਦੇ ਜਿੰਨੇ ਤੁਹਾਡੇ ਕਮੇਟੀ ਮੈਂਬਰ ਆ ਉਹਨਾਂ ਦੇ ਵਾਰੋ ਵਾਰੀ ਸਾਰਿਆਂ ਦੇ ਪਰਚੇ ਕਰਨੇ ਆ ਮੈਂ ਝੂਠ ਨਹੀਂ ਮਾਰਦਾ ਮੇਰੇ ਨਾਲ ਉਹਦੀ ਗੱਲ ਹੋਈ ਆ ਉਹ ਕਹਿੰਦਾ ਵੀ 5-6 ਬੰਦੇ ਹੋੜਾ ਤੇ ਮੈਂ ਉਹਨੂੰ ਜਵਾਬ ਦਿੱਤਾ ਕਿ ਤੂੰ ਸਾਰੇ ਇੱਕੋ ਵਾਰੀ ਇਕੱਠੇ ਕਰਕੇ ਲੈ ਜਾ ਐਹੀਂ ਹੁਣ ਆਏ ਆ ਤੇ ਆਹ ਪੰਜ ਸਾਰੇ ਲੈ ਜਾ ਇਕੱਠੇ ਕਰਕੇ ਬਾਨਤੀ ਰੱਖੀਆ ਮੰਗਾ ਜੀ ਇਹ ਰੱਖੀਆ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰਦੇ ਆ ਵੀ ਉਸ ਬੰਦੇ ਨੂੰ ਥਾਣਾ ਸ਼ਤਰਗਦਾਫਰ ਚੋਂ ਤੁਰੰਤ ਜਿਹੜਾ ਉਹ ਬਦਲੀ ਕੀਤੀ ਜਾਵੇ ਤੇ ਜਿਹੜਾ ਸਾਡੇ ਜਨਾਨੀਆਂ ਨੂੰ ਆਪਸ ਵਿੱਚ ਬੋਲ ਕੇ ਆਇਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਪਰਚਾ ਸਾਡੇ ਸ਼ੂਬੇਦਾਰ ਦੇ ਕੀਤਾ ਸੰਘਾਰਾ ਸਿੰਘ ਤੇ ਉਹਨੂੰ ਤੁਰੰਤ ਜਿਹੜਾ ਉਹ ਰੱਦ ਕੀਤਾ ਜਾਵੇ ਤਾਂ ਹੀ ਆਪਾਂ ਜਾਵਾਂਗੇ ਆਰਮੀ ਗੁਰਦਾਸਪੁਰ ਤੋਂ ਬੋਲਿਆ ਰਵੀ ਸਿੰਘਲ ਸੋ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਐ ਐਸਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਵੀ ਕਿ ਇਹ ਜਿਹੜਾ ਮਸਲਾ ਵਾ ਤੁਹਾਨੂੰ ਵੀ ਪਤਾ ਕਿ ਬੜੀ ਦੇਰ ਦਾ ਇਹ ਚ ਚੱਲ ਰਿਹਾ ਤੇ ਨਜਾਇਜ਼ ਬੰਦੇ ਬਹੁਤੇ ਇਹਦੇ ਚ ਜਿਹੜੇ ਆ ਉਹ ਕਦੀ ਰੋਜ਼ ਕੋਈ ਨਾ ਕੋਈ ਬੰਦਾ ਲਖਵਾਨ ਆ ਜਾਂਦੇ ਆ ਸੋ ਮੇਰੀ ਬੇਨਤੀ ਐਸਐਚਓ ਸਾਹਿਬ ਨੂੰ ਵੀ ਐਸਐਚਓ ਸਾਹਿਬ ਉਹ ਵਧੀਆ ਬੰਦੇ ਨੇ ਬਹੁਤ ਐਸਐਸਬੀ ਸਾਹੀ ਬਹੁਤ ਵਧੀਆ ਬੰਦੇ ਨੇ ਪਰ ਜਿਹੜਾ ਮਲਕੀਤ ਸਿੰਘ ਆ ਕੋਈ ਨਿੱਜੀ ਦੁਸ਼ਮਣੀ ਕੱਟ ਲਿਆ ਮੈਨੂੰ ਤਾਂ ਲੱਗੇ ਮੈਂ ਤੁਹਾਡੇ ਪਿੰਡ ਗੇੜੇ ਤੇ ਗੇੜਾ ਹੀ ਲਖਣਾ ਇਹ ਕੋਈ ਇਸ ਤਰ੍ਹਾਂ ਦਾ ਚੱਕਰ ਹੈਗਾ ਇਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਾ ਉਥੋਂ ਤੁਹਾਨੂੰ ਜਿਹੜਾ ਮਤਲਬ ਇਹ ਤਬਾਦਲਾ ਚਾਹੀਦਾ ਉਥੋਂ ਇਹਨੂੰ ਉਥੋਂ ਬਦਲਿਆ ਜਾਵੇ ਨਹੀਂ ਤੇ ਇਹੀ ਜਿਹੜਾ ਅਗਰਾ ਧਰਨਾਵਾ ਉਹ ਮੇਨ ਰੋਡ ਦੇ ਵਿੱਚ ਲਾਵਾਂਗੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਇਹਦੇ ਖਿਲਾਫ ਬੈਠਾਂਗੇ ਜਿੰਨੀ ਦੇਰ ਇਹ ਬੰਦਾ ਉਸ ਥਾਣੇ ਚ ਬਦਲਿਆ ਨਹੀਂ ਜਾਂਦਾ ਕਿਉਂਕਿ ਇਹ ਨਜ਼ਾਰ ਸਾਡੇ ਗੁਰੂ ਦਾ ਦਿਨ ਚੱਲਦੇ ਨੇ ਉਹਨਾਂ ਦੀਆਂ ਪ੍ਰਭਾਤ ਫੇਰੀਆਂ ਚੱਲਦੀਆਂ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਇਹ ਪ੍ਰਭਾਤ ਫੇਰੀਆਂ ਦੇ ਵਿੱਚ ਆ ਕੇ ਤੇ ਛਾਪੇ ਮਾਰ ਕੇ ਵਿੱਚੋਂ ਬੰਦੇ ਕੱਢਦਾ ਇਹਦੀ ਯੁਰਤਰੀਆਂ ਕਿ ਸਾਡੀਆਂ ਪ੍ਰਭਾਤ ਫੇਰੀਆਂ 'ਚ ਆ ਕੇ ਇਤਰਾ ਕਰੇ ਅੱਜ ਅਸੀਂ ਇਹਨੂੰ ਕਹਿ ਦੇਣਾ ਚਾਹੁੰਦੇ ਆ ਕਿ ਜੇ ਤੋਂ ਅੱਜ ਤੋਂ ਬਾਅਦ ਸਾਡੀ ਪ੍ਰਭਾਤ ਫੇਰੀ ਦੇ ਵਿੱਚ ਕਿਤੇ ਦੇਖਿਆ ਕਿਸੇ ਬੰਦੇ ਨੂੰ ਆ ਕੇ ਕੋਈ ਨਜਾਇਜ਼ ਤੰਗ ਕੀਤਾ ਤੇ ਤੇਰੇ ਖਿਲਾਫ ਪੱਕਾ ਧਰਨਾ ਲਾਈਟਾਂ ਵਾਲੇ ਚੌਂਕ ਦੇ ਵਿੱਚ ਲਾਵਾਂਗੇ ਤੇ ਉੱਠਾਂਗੇ ਉਦੋਂ ਜਦੋਂ ਤੂੰ ਧੂਰੀ ਦੇ ਲਾਗੇ ਕਿਤੇ ਹੋਏਗਾ ਬਠਿੰਡੇ ਲਾਗੇ ਸੋ ਅਸੀਂ ਇਹਨੂੰ ਬੇਨਤੀ ਕਰਦੇ ਆ ਕਿ ਇਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਾ ਆਪਣੀ ਕੋਈ ਨਿੱਜੀ ਜਾਂ ਪਤਾ ਨਹੀਂ ਕੀ ਕਿਹੜੇ ਕੋਈ ਕਰਕੇ ਆਪਣੀ ਕੱਢ ਰਿਹਾ ਵਾ ਰੰਜੇ ਸਾਰੀ ਕੱਢ ਰਿਹਾ ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਅਗੇ ਕਿ ਇਹ ਐਸਆਈ ਉਥੋਂ ਬਦਲਿਆ ਜਾਵੇ ਨਹੀਂ ਤਾਂ ਫਿਰ ਇਹਦੇ ਅਗਲੇ ਜਿਹੜੇ ਇਨਜਾਮ ਹੋਣਗੇ ਉਹ ਬਹੁਤ ਹੀ ਖਤਰਨਾਕ ਹੋਣਗੇ ਅਸੀਂ ਰੋਡ ਤੇ ਬੈਠਾਂਗੇ ਧਰਨੇ ਲਾਵਾਂਗੇ ਫਿਰ ਅੱਜ ਤੁਹਾਡੇ ਅਗੇ ਬੇਨਤੀ ਕਰਨਾ ਆਇਆ ਕਿ ਇਹ ਬੰਦਾ ਨਹੀਂ ਚੰਗਾ ਇਹਨੂੰ ਉਥੋਂ ਬਦਲੋ ਮੈਂ ਜੀਪੀ ਭਗਤ ਜ਼ਿਲ੍ਹਾ ਪ੍ਰਧਾਨ ਭਗਤ ਸਿੰਘ ਸਮਾਜ ਪਾਰਟੀ ਆਜੀ ਧਰਨਾ ਜਿਹੜਾ ਆ ਭਾਗੋ ਕਮਾ ਵਿੱਚ ਸਤਗੁਰ ਰਵੀਦਾਸ ਦੇ ਮੰਦਰ ਦੇ ਸਬੰਧ ਵਿੱਚ ਕਿ ਉਹ ਮੰਦਰ ਨੂੰ ਜਾਂ ਮੰਦਰ ਦੀ ਜਗ੍ਹਾ ਨੂੰ ਲੈ ਕੇ ਦੋ ਧਿਰਾਂ ਵਿੱਚ ਵਿਵਾਦ ਹੋ ਰਿਹਾ ਵਿਵਾਦ ਜਿਹੜਾ ਆ ਉਹ ਬਿਨਾਂ ਕਿਸੇ ਮੰਨ ਗੱਲ ਦੇ ਹੈ ਪਰ ਧਾਰਮਿਕ ਸਥਾਨ ਅਸੀਂ ਸਾਰੇ ਧਰਮਾਂ ਦਾ ਮਾਨ ਸਨਮਾਨ ਕਰਦੇ ਹਾਂ ਔਰ ਉਹ ਜਗ੍ਹਾ ਜਿਹੜੀ ਉਹ ਸਾਰੀ ਜੰਨੀ ਚਾਹੀਦੀ ਹੈ ਤੇ ਭਾਗੋ ਕਾਮੰਦ ਦੇ ਇੱਕ ਸੁਬੇਦਾਰ ਨੇ ਉਹਨਾਂ ਉੱਤੇ ਜਾਣਬੁੱਝ ਕੇ ਉਹਨੂੰ ਹਰਾਸ ਕਰਨ ਵਾਸਤੇ ਉੱਤੇ ਪਰਚਾ ਜਿਹੜਾ ਆ ਉਹ ਦਰਜ ਕੀਤਾ ਗਿਆ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਜਿਲ੍ਹਾ ਕੁਰਦਾਸਪੁਰ ਦੇ ਐਸਐਸਪੀ ਸਾਹਿਬ ਤੋਂ ਕਿ ਉਹ ਪਰਚਾ ਜਿਹੜਾ ਹੈ ਉਹ ਰੱਦ ਕੀਤਾ ਜਾਣਾ ਚਾਹੀਦਾ ਹੈ ਪਰ ਪ੍ਰਧਾਨ ਜੀ ਇਹ ਪਰਚਾ ਜਿਹੜਾ ਹੈ ਲੜਾਈ ਝਗੜੇ ਦਾ ਕਿ ਜਾਂ ਉਸ ਜਗ੍ਹਾ ਦੇ ਨਾਲ ਜਗ੍ਹਾ ਨਾਲ ਰਿਲੇਟਡ ਹੋਇਆ ਵੀ ਜਗ੍ਹਾ ਤੇ ਇੱਕ ਬਹਾਨਾ ਹੈ ਲੇਕਿਨ ਅਸਲ ਵਿੱਚ ਉਹਨੂੰ ਪਰੇਸ਼ਾਨ ਕਰਨ ਦਾ ਬਹਾਨਾ ਹੈ ਪ੍ਰੰਜਸ ਪ੍ਰੰਜਸ ਕਾਟਰੇ ਨੇ ਸੋ ਬਹੁਜਨ ਸਮਾਜ ਪਾਰਟੀ ਆਜ ਇੱਕ ਕੜੀ ਚਿਤਾਵਨੀ ਦਿੰਦੀ ਆ ਤੁਹਾਡੇ ਮੀਡੀਆ ਦੇ ਮਾਧਮ ਤੋਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕਰਕੇ ਸੁਰਾਫਾਈ ਕਰਵਾਈ ਜਾਵੇ ਔਰ ਜਿਹੜਾ ਮੰਦਰ ਹੈ ਉਹ ਸਾਰਿਆ ਜਾਵੇ ਔਰ ਸੂਬੇਦਾਰ ਤੇ ਜਿਹੜਾ ਗੈਰ ਕਾਨੂੰਨਨ ਬੇਇਨਸਾਫੀ ਧੱਕੇਸ਼ਾਹੀ ਨਾਲ ਪਰਚਾ ਦਰਜ ਕੀਤਾ ਗਿਆ ਉਹ ਰੱਦ ਕੀਤਾ ਜਾਵੇ ਔਰ ਇਹ ਅਸੀਂ 20 ਦਿਨ ਦਾ ਟਾਈਮ ਦਿੰਨੇ ਆ ਬਸਪਾ 20 ਦਿਨ ਦਾ ਟਾਈਮ ਦਿੰਦੀ ਆ ਅਗਰ 20 ਦਿਨ ਦੇ ਅੰਦਰ ਅੰਦਰ ਇਹ ਮਸਲਾ ਹੱਲ ਨਾ ਹੋਇਆ ਤੇ ਵੱਡੀ ਪੱਧਰ ਤੇ ਸੜਕਾਂ ਉੱਤੇ ਮਨ ਲੋਕ ਨਿਕਲਣ ਲਈ ਮਜਬੂਰ ਹੋਣਗੇ ਔਰ ਬਸਤਾ ਨਾਲ ਸਾਥ ਦੇਗੇ ਮੈਂ ਤੁਹਾਡਾ ਦਾਸ ਗਗਨ ਕਲੋਂਪਿਆ ਸ਼ਹਿਰੀ ਗੁਰੂ ਰਵੀ ਦਾਸ ਸਭਾ ਦਾ ਪ੍ਰਧਾਨ ਆ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੀਆਂ ਇਸ ਟਾਈਮ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰੀਆਂ ਡੀਸੀ ਸਾਹਿਬ ਨੂੰ ਹੋਰ 5 ਮਿੰਟ ਲਈ ਨਗਰ ਕੀਰਤਨ ਵਾਸਤੇ ਆ ਰਹੇ ਸਾਹਿਬ ਤੁਹਾਨੂੰ ਵੀ ਕਹਾਂ ਉਹ ਤੇ ਪਹੁੰਚੋ ਇਹ ਪਰਸਨਲ ਦੁਸ਼ਮਣੀ ਕੱਢਣ ਦੇ ਆ ਵਾ ਪਿੰਡ ਦੇ ਵਿੱਚ ਪਤਾ ਕੀ ਚੱਕਰ ਆ ਦੀ ਦੋ ਧੜੇ ਬਣੇ ਦੇ ਸਾਡੇ ਕੁਝ ਲੋਕਾਂ ਦੇ ਮਨ ਲੱਗ ਜਾਂਦੇ ਆ ਮਸਲਾ ਗੁਰੂ ਘਰ ਦਾ ਵਾ ਉਥੇ ਗੁਰੂ ਰਵੀਦਾਸ ਮਹਾਰਾਜ ਦਾ ਗੁਰਦੁਆਰਾ ਬਣਾਉਣ ਨੂੰ ਅਸੀਂ ਫਰੰਡਿਆ ਜੇ ਉਸ ਬੰਦੇ ਦਾ ਪਰਚਾ ਰੱਦ ਨਾ ਕੀਤਾ ਗਿਆ ਤੇ ਅਸੀਂ ਇਤੋਂ ਇਤ ਖੜਕਾਵਾਂਗੇ ਔਰ ਗੁਰਦਾਸਪੁਰ ਨੂੰ ਜਾਣ ਕਰਾਂਗੇ ਸਾਨੂੰ ਐਸਐਸਪੀ ਸਾਹਿਬ ਨੂੰ ਅਸੀਂ ਮਿਲਣਾ ਵਾ ਬਹੁਤ ਵਧੀਆ ਸਾਡੇ ਐਸਐਸਪੀ ਸਾਹਿਬ ਆ ਮੌਕੇ ਦੇ ਐਸਐਚਐਸ ਸਾਹਿਬ ਸਰ ਦੇ ਬਹੁਤ ਵਧੀਆ ਐਸਐਸ ਸਾਹਿਬ ਉਹਦੀ ਪਸਰ ਰਣਜਸ਼ ਕਰਕੇ ਇਹ ਬੰਦੇ ਨੇ ਉੱਤੇ ਪਰਚਾ ਕੀਤਾ ਸਾਡੇ ਸੂਬੇਦਾਰ ਬੰਦਾ ਹੋਰ ਗਲਤਾਂ ਦੱਸ ਦਈਏ ਆਹੀਂ ਪੂਰੇ ਸਮਾਜ ਦਾ ਹਰ ਧਰਮ ਦਾ ਹਰ ਸਤਕਾਰ ਕਰ ਰਹੇ ਆ ਸਾਡਾ ਗੁਰੂ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਆ ਪਰ ਇਹ ਥੋੜਾ ਵਾ ਸਾਰੇ ਬੰਦੇ ਮਾਰੇ ਨਹੀਂ ਹੁੰਦੇ ਪਿੰਡ ਚ ਪਰ ਇਸ ਬੰਦੇ ਨੇ ਪੰਥਵਾ ਰਜਿਸਟਰ ਕਰਕੇ ਸਾਡੇ ਬੰਦੇ ਦੇ ਪਰਚਾ ਕੱਟਿਆ ਵਾ ਇਹ ਪਰਚਾ ਰੱਦ ਕਰਾਇਆ ਜਾਏਗਾ ਜੈ ਟੀਪੀ